ਅੰਮ੍ਰਿਤਸਰ ਦੇ ਕਸਬਾ ਰਈਆ ਨੇੜੇ ਪਿੰਡ ਨਿੱਜਰ ਵਿੱਚ ਪੁਲਿਸ ਮੁਕਾਬਲੇ ਦੌਰਾਨ ਇੱਕ ਗੈਂਗਸਟਰ ਮਾਰਿਆ ਗਿਆ, ਜੇ ਮੰਨਿਆ ਜਾ ਰਿਹਾ ਕਿ ਬਦਮਾਸ਼ ਪਿੰਡ ਧੂਲਕਾ ਦੇ ਮਨਜੀਤ ਸਿੰਘ ਦੀ ਹੱਤਿਆ 'ਚ ਸ਼ਾਮਿਲ ਸੀ। ਘਟਨਾ ਵਾਲੀ ਥਾਂ ਤੇ ਵੱਡੀ ਗਿਣਤੀ 'ਚ ਪੁਲਿਸ ਮੌਜੂਦ ਹੈ। ਇਸ ਸੰਬੰਧੀ ਵੇਰਵੇ ਸਾਂਝੇ ਕਰਦਿਆਂ ਬਾਰਡਰ ਰੇਂਜ ਦੀ ਡੀਆਈਜੀ ਸੰਦੀਪ ਗੋਇਲ ਨੇ ਦੱਸਿਆ ਕਿ ਪਿੰਡ ਧੂਲਕੇ ਦੇ ਕਾਰੋਬਾਰ ਦੀ ਫਿਰੌਤੀ ਮਾਮਲੇ 'ਚ ਕੀਤੀ ਹੱਤਿਆ ਮਗਰੋਂ ਪੁਲਿਸ ਲਗਾਤਾਰ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ। ਰਈਆ ਨੇੜੇ ਜਦੋਂ ਪੁਲਿਸ ਨੇ ਮੁਲਜ਼ਮਾਂ ਨੂੰ ਪਿੱਛਾ ਕਰਦਿਆਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਅੰਨ੍ਹੇਵਾਹ ਗੋਲੀਬਾਰੀ ਕੀਤੀ ਗਈ। ਇਸ ਗੋਲੀਬਾਰੀ 'ਚ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ। ਇਜਲਾਸ ਦੌਰਾਨ ਜਦੋਂ ਜ਼ਖਮੀ ਬਦਮਾਸ਼ ਨੂੰ ਅੰਮ੍ਰਿਤਸਰ ਦੇ ਹਸਪਤਾਲ 'ਚ ਲਿਜਾਇਆ ਗਿਆ ਤਾਂ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਮਾਰੇ ਗਏ ਬਦਮਾਸ਼ ਦੀ ਪਛਾਣ ਤਰਨਤਾਰਨ ਦੇ ਰਹਿਣ ਵਾਲੇ ਰਾਜਾ ਬਿੱਲਾ ਵਜੋਂ ਹੋਈ ਹੈ। ਇਸ ਦੌਰਾਨ ਕਾਬੂ ਕੀਤੇ ਗਏ ਦੂਜੇ ਬਦਮਾਸ਼ ਦੀ ਪਛਾਣ ਅੰਮ੍ਰਿਤਸਰ ਦੇ ਕ੍ਰਿਸ਼ਨਾ ਨਗਰ ਦੇ ਵਸਨੀਕ ਵਜੋਂ ਹੋਈ ਹੈ।
ਇੱਥੇ ਤੁਸੀਂ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ, ਇਹਨਾਂ ਦੀ ਟੀਮ ਨੇ ਇੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹ ਸ਼ੱਕੀ ਨੌਜਵਾਨ ਜਿਹੜਾ ਉਧਰੋਂ ਆਇਆ, ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਹੈ ਤੇ ਉਹ ਪੁਲਿਸ ਉੱਤੇ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਕਰਦਾ ਹੈਗਾ, ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ। ਉਹਦਾ ਸਟੇਟਸ ਅਸੀਂ ਪਤਾ ਕਰ ਲੈਂਦੇ ਹਾਂ ਕਿ ਉੱਥੇ ਹੈਗਾ। ਇਸ ਸਾਰੇ ਸ਼ੂਟ ਆਊਟ ਦੇ ਵਿੱਚ ਸਾਡਾ ਇਹ ਜਿਹੜਾ ਇੱਕ ਮੁਲਾਜ਼ਮ ਹੈਗਾ ਏਐਸਆਈ ਸ਼ੰਕਰ, ਉਹ ਵੀ ਇੰਜਰਡ ਹੈਗਾ, ਉਸ ਨੂੰ ਵੀ।